ਬਾਬਾ ਜੀ, ਉਹਨਾਂ ਦੇ ਆਪੋਜ਼ਿਟ ਪੰਥਕ ਧਿਰ ਵੀ ਤਾਂ ਖੜੋਤੀ ਆ, ਪੰਥਕ ਪਾਰਟੀ ਵੀ ਖੜੀ ਆ ਸ਼੍ਰੋਮਣੀ ਅਕਾਲੀ।
ਉਹ ਪੰਥ ਪਾਰਟੀ ਉਹ ਬਾਦਲਾਂ ਨੂੰ ਛੱਡ ਪਰੇ, ਉਹ ਪੰਥ ਥੋੜੋ ਆ, ਉਹ ਤਾਂ ਨਰਕ ਵਾ।
ਨਹੀਂ, ਹੁਣ ਤਾਂ ਉਹਨਾਂ ਦੇ ਇੰਨੇ ਇੰਨੇ ਇਲਜ਼ਾਮ ਲੱਗਦੇ, ਕਹਿੰਦੇ ਐਨਐਸਏ ਲਾ ਰੱਖੀ ਐ, ਐਨਐਸਏ ਲਾ ਰੱਖੀ।
ਕਾਹਦੇ ਇਲਜ਼ਾਮ ਉੱਤੇ? ਇਲਜ਼ਾਮ ਤੇ ਇਹਨਾਂ ਦੇ ਇਲਜ਼ਾਮ ਤੇ ਕਾਹਦਾ ਵਾ?
ਕਿੰਨੇ ਲਾਏ, ਕਿੰਨੇ ਆ?
ਮਾਨ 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 ਨੇ ਤੋਂ ਮੋਦੀ ਸਾਹਿਬ ਨੇ ਮੋਦੀ ਦਾ ਹੈਗਾ, ਉਹਦਾ ਵੀ ਆ, ਸਭ ਦਾ ਹੀ ਆ।
ਕੇਂਦਰ ਦਾ ਕੇਂਦਰ ਦਾ ਕੋਈ ਮਤਲਬ ਨਹੀਂ। ਹੂੰ ਡੱਕ ਲਿਆ ਮੁੰਡਾ ਹੈ ਇਹਨਾਂ ਨੇ।
ਬਸ ਚੱਕ ਲਿਆ।
ਉਹ ਪੰਥ ਕਿੱਥੋਂ ਆ? ਸਾਰਾ ਜੋ ਸਮੈਕ ਜੋ ਇਹਨਾਂ ਨੇ ਇੱਥੇ ਖਿਲਾਰਤੀ ਪ- ਪੰਜਾਬ ਦੇ ਵਿੱਚ।
ਪਰ ਅਕਾਲੀ ਦਲ ਜਿਵੇਂ ਪ੍ਰਚਾਰ ਕਰ ਰਿਹਾ, ਖਾਸ ਕਰਕੇ ਵਿਰਸਾ ਸਿੰਘ ਵਲਟੋਹਾ, ਉਹ ਕਹਿੰਦੇ ਨੇ ਕਿ ਉਹ ਤਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਰਹੇ।
ਹਾਂਜੀ ਹਾਂਜੀ, ਵਲਟੋਹਾ ਬੇਵਕੂਫ ਬਣਾਉਂਦਾ।
ਪੰਥ ਇਸ ਵੇਲੇ ਦੋ ਰਾਹਾਂ ਤੇ ਖੜ ਗਿਆ ਆ।
ਪਾ ਪੰਜਾਹ ਰੇਖ ਲੋ ਜੇ, ਉਹ ਕੋਈ ਚਿੰਤਾ ਨਹੀਂ, ਜਿਤਾਉਣਾ।
ਅੰਮ੍ਰਿਤਪਾਲ ਜਿਤਾਉਣਾ
ਅਸੀਂ ਤਾਂ ਕਹਿੰਦੇ ਆ ਪੰਜਾਬ ਦੇ ਵਿੱਚ ਮਜੀਠੀਏ ਰਹਿੰਦੇ ਨੇ, ਕਿੰਨੀ ਖਿਲਾਰੀ ਆ, ਸਾਡੇ ਤੇ ਤੋਪ ਚਲਾ ਦੇਣ ਜਿਹੜੀ ਚਲਾਉਣੀ ਆ।
ਬੰਦੀ ਸਿੰਘਾਂ ਦਾ ਮੁੱਦਾ ਚੱਕਾਂਗੇ, ਅੱਗੇ ਇੰਨੇ ਚਿਰ ਦਾ ਚੱਕਿਆ ਨਾ, ਕਿੰਨੇ ਚਿਰ ਇਹਨਾਂ ਦੀ ਅਕਾਲੀ ਸਰਕਾਰ ਰਹੀ ਆ।
ਜੋ ਮਜੀਠੀਏ ਨੇ ਕੀਤਾ, ਸਰੀਰ ਨੇ ਕੀਤਾ, ਲਿਆਣ ਕੇ ਨਸ਼ਾ ਅੱਗ ਲਾਤੀ ਪੰਜਾਬ ਦੇ ਵਿੱਚ, ਮੁੰਡਿਆਂ ਦਾ ਜਲਤ ਗਾਲ ਕੇ ਰੱਖਤੀ ਆ।
ਤੇ ਉਹੀ ਬਾਦਲਾਂ ਦੀ ਜਿਹੜੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਉਹ ਵੀ ਕਹਿੰਦੇ ਕਿ ਅਸੀਂ ਬੰਦੀ ਸਿੰਘਾਂ ਦਾ ਮੁੱਦਾ ਚੱਕਾਂਗੇ, ਅਸੀਂ ਨਸ਼ਿਆਂ ਦਾ ਮੁੱਦਾ ਚੱਕਾਂਗੇ।
ਨਹੀਂ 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 ਨਹੀਂ, ਕਹਿ ਤੁਸੀਂ ਤਾਂ ਕਰਨ ਵਾਲੇ ਆ ਤੇ ਚੁੱਕਣਾ ਕਿੱਥੋਂ ਆ?
ਬਾਪੂ ਜੀ, ਕੀ ਕੀ ਪ੍ਰੋਗਰਾਮ ਹੁਣ, ਕੀ ਹਾਲਾਤ?
ਪਰੋਂ ਕਿ ਬੀਬੀ ਇਹਨੂੰ ਆਉਣ ਵੋਟਾਂ ਪਾਉਣੀਆਂ, ਹੋਰ ਕੁਛ ਬਿਲਕੁਲ ਬਿਲਕੁਲ ਜੀ।
ਅੰਮ੍ਰਿਤਪਾਲ ਨੂੰ ਜਿਤਾਉਣਾ? ਨਹੀਂ, ਹੁਣ ਤਾਂ ਉਹਨਾਂ ਦੇ ਇੰਨੇ ਇੰਨੇ ਇਲਜ਼ਾਮ ਲੱਗਦੇ, ਕਹਿੰਦੇ ਐਨਐਸਏ ਲਾ ਰੱਖੀ ਐ, ਐਨਐਸਏ ਲਾ ਰੱਖੀ।
ਕਾਹਦੇ ਇਲਜ਼ਾਮ ਉੱਤੇ? ਇਲਜ਼ਾਮ ਤੇ ਇਹਨਾਂ ਦੇ ਇਲਜ਼ਾਮ ਤੇ ਕਾਹਦਾ ਵਾ?
ਕਿੰਨੇ ਲਾਏ, ਕਿੰਨੇ ਆ?
ਮਾਨ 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 ਨੇ ਤੋਂ ਮੋਦੀ ਸਾਹਿਬ ਨੇ ਮੋਦੀ ਦਾ ਹੈਗਾ, ਉਹਦਾ ਵੀ ਆ, ਸਭ ਦਾ ਹੀ ਆ।
ਕੇਂਦਰ ਦਾ ਕੇਂਦਰ ਦਾ ਕੋਈ ਮਤਲਬ ਨਹੀਂ। ਹੂੰ ਡੱਕ ਲਿਆ ਮੁੰਡਾ ਹੈ ਇਹਨਾਂ ਨੇ।
ਬਸ ਚੱਕ ਲਿਆ, ਨੱਕ ਕੀਤਾ।
ਗਲਤ ਕੀਤਾ।
ਕਦੀ ਐਨ ਐਸ ਏ ਲੱਗਦਾ ਦੇਖਿਆ ਹਿੰਦੂ
ਅੱਛਾ, ਵਿਰਸਾ ਵਲਟੋਹਾ ਖੜਦੇ ਨੇ, ਉਹ ਕਹਿੰਦੇ ਕਿ ਸਾਡੇ ਤੇ ਤਾਂ ਲੱਗਦਾ ਰਿਹਾ।
ਜੋ ਕਰਦੇ ਉਹ ਚ ਮੈਂ ਕੋਈ ਨਹੀਂ ਕਹਿਣਾ। ਅਸੀਂ ਜਿਹਨੂੰ ਤਾਂ ਦੱਸਿਆ ਵੀ ਅੰਮ੍ਰਿਤਪਾਲ ਜਿਤਾਉਣਾ, ਸਾਨੂੰ ਉਹਨਾਂ ਮਤਲਬ ਆ, ਬਾਹਰ ਕਰਨੀ ਕੋਈ ਵੀ।
ਬਾਬਾ ਜੀ, ਪੰਥ ਇਸ ਵੇਲੇ ਦੋ ਰਾਹਾਂ ਤੇ ਖੜ ਗਿਆ ਆ।
ਪਾ ਪੰਜਾਹ ਰੇਖ ਲੋ ਜੇ, ਉਹ ਕੋਈ ਚਿੰਤਾ ਨਹੀਂ, ਜਿਤਾਉਣਾ
ਅੰਮ੍ਰਿਤਪਾਲ ਜਿਤਾਉਣਾ? ਚਲੋ ਬਹੁਤ ਵਧੀਆ। ਬਿਲਕੁਲ ਇਹ ਉਹ ਹਾਲਾਤ ਨੇ ਫਿਲਹਾਲ। ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਸਿੰਘ ਦਾ ਜਿੱਤਣਾ ਜਿਹੜਾ ਹੈ ਉਹ ਬਹੁਤ ਜ਼ਰੂਰੀ ਪ੍ਰਤੀਤ ਹੋ ਰਿਹਾ ਆ। ਜ਼ਰੂਰੀ ਹੈ, ਜ਼ਰੂਰੀ ਹੈ ਬਾਬਾ ਜੀ।
ਜ਼ਰੂਰੀ ਜ਼ਰੂਰੀ, ਬਿਲਕੁਲ ਜ਼ਰੂਰੀ।
ਜੇ ਭਾਈ ਸਾਹਿਬ ਆਉਂਦੇ ਨੇ ਤਾਂ ਚੰਗਾ ਹੋਵੇਗਾ।
ਅਸੀਂ ਕਿ ਹੱਥ ਜੋੜਦੇ ਹਾਂ, ਬੜਾ ਪਰਸਨਲ ਪੜ ਕੇ ਹੁਣੇ ਆ ਜੇ, ਅਸੀਂ ਤਾਂ ਹੱਥ ਜੋੜਦੇ ਹਾਂ।
ਹੂੰ ਠੀਕ ਹੈ, ਬਿਲਕੁਲ। ਭਾਈ ਸਾਹਿਬ ਕਹਿੰਦੇ ਨੇ ਆਉਂਦੇ ਨੇ ਤਾਂ ਚੰਗਾ ਹੋਵੇਗਾ। ਹੋਰ ਵੀ ਬਜ਼ੁਰਗ ਸਾਡੇ ਨਾਲ ਨੇ। ਫਿਲਹਾਲ ਕਹਿੰਦੇ ਖਡੂਰ ਸਾਹਿਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਆ ਰਹੇ ਨੇ, ਕੀ ਵਿਚਾਰ ਹੈ ਤੁਹਾਡਾ?
ਹਾਂਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਔਰ ਜੀ ਅੰਮ੍ਰਿਤਪਾਲ ਸਿੰਘ ਦੀ ਜਿੱਤ ਮੰਨ ਲਓ ਪੱਕੀ ਆ।
ਹੂੰ
ਬਹੁਤ ਸੰਗਤ ਉਹਨਾਂ ਦੇ ਮਗਰ ਆ, ਉਹਨਾਂ ਦੇ ਕੰਮਾਂ ਨੂੰ ਜਿਹੜਾ ਨਸ਼ਾ ਛਡਾਊ ਗੁਰੂ ਗੁਰੂ ਸ- ਗੁਰੂ ਘਰ ਦੇ ਨਾਲ ਜਿਹੜੇ ਜੋੜਦੇ ਆ, ਉਹਦਾ ਕਰਕੇ ਬਹੁਤ ਜ਼ਿਆਦਾ ਵਾ।
ਬਾਬਾ ਜੀ, ਮੈਂ ਇੱਕ ਗੱਲ ਤੁਹਾਨੂੰ ਕਹਾਂਗਾ, ਮਾਫ ਕਰਨਾ ਮੈਨੂੰ, ਪਰ ਅਕਾਲੀ ਦਲ ਜਿਵੇਂ ਪ੍ਰਚਾਰ ਕਰ ਰਿਹਾ, ਖਾਸ ਕਰਕੇ ਵਿਰਸਾ ਸਿੰਘ ਵਲਟੋਹਾ, ਉਹ ਕਹਿੰਦੇ ਨੇ ਕਿ ਉਹ ਤਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਰਹੇ।
ਹਾਂਜੀ ਹਾਂਜੀ, ਨਹੀਂ, ਬੇਵਕੂਫ ਬਣਾਉਂਦੇ ਆ।
ਨਹੀਂ, ਉਹ ਕਹਿੰਦੇ ਭਾਈ ਸਾਹਿਬ ਲੋਕਾਂ ਨੂੰ ਬੇਵਕੂਫ ਬਣਾਉਂਦੇ ਰਹੇ।
ਨਹੀਂ ਨਹੀਂ, ਵਲਟੋਹਾ ਬੇਵਕੂਫ ਬਣਾਉਂਦਾ।
ਹੂੰ
ਕੱਲ ਦੀ YouTube ਉਹਨਾਂ ਦੀ ਪੜ੍ਹ ਕੇ ਦੇਖਣੀ ਸੀ ਕੀ ਕਹਿੰਦੇ ਆ ਵੀ ਇਹ ਅਸੀਂ ਇਹ ਬ- ਦੂਆ ਬੰਦੀ ਸਿੰਘਾਂ ਦਾ ਮੁੱਦਾ ਚੱਕਾਂਗੇ।
ਹੂੰ
ਅੱਗੇ ਇੰਨੇ ਚਿਰ ਦਾ ਚੱਕਿਆ ਨਾ, ਕਿੰਨੇ ਚਿਰ ਇਹਨਾਂ ਦੀ ਅਕਾਲੀ ਸਰਕਾਰ ਰਹੀ ਆ,
ਉਹ ਤਾਂ ਕਹਿੰਦੇ ਕਿ ਭਾਈ ਸਾਹਿਬ ਨੇ ਕਾਹਦਾ ਬੰਦੀ ਸਿੰਘਾਂ ਦਾ ਮੁੱਦਾ ਚੱਕਣਾ, ਉਹ ਤਾਂ ਆਪ ਕਹਿੰਦੇ ਦੋ ਸਾਲ ਅਜੇ ਜੇਲ੍ਹ 'ਚ ਨਹੀਂ ਹੋਏ ਤੇ ਉਹ ਬਾਹਰ ਆਉਣ ਨੂੰ ਫਿਰਦੇ ਆ।
ਫੇਕ ਹੀ ਬਾਹਰ ਨੂੰ ਆਉਣ ਨੂੰ ਫਿਰਦੇ ਆ। ਤੇ
ਹੂੰ ਬੰਦੀ ਸਿੰਘਾਂ ਦਾ ਹਵਾਲਾ ਦੇ ਰਹੇ, ਕਹਿੰਦੇ ਤੀਹ ਤੀਹ ਬੱਤੀ ਸਾਲ ਬੈਠੇ ਉਹਨਾਂ ਨੇ ਤਾਂ ਕਦੀ
ਦੇ ਆ ਉਹਨਾਂ ਉਹਨਾਂ ਨੂੰ ਇੰਨਾ ਚਿਰ ਹੋ ਗਿਆ, ਉਹਨਾਂ ਨੂੰ ਇੰਨਾ ਚਿਰ ਹੋ ਗਿਆ, ਉਹਨਾਂ ਕਿੰਨਾ ਕੁ ਚੱਕਿਆ?
ਹੂੰ
ਕਿੰਨੇ ਸਾਲ ਸਰਕਾਰ ਰਹੀ ਅਕਾਲੀਆਂ ਦੀ?
ਵਿੱਚ ਵੀ ਖਾਸੀ ਚੱਲ ਰਹੀ ਹੈ ਸਰਕਾਰ।
ਹਾਂ, ਕੀ ਮੁੱਦਾ ਚੱਕਿਆ ਉਹਨਾਂ?
ਹੂੰ
ਸਭ ਆਪੋ ਆਪਣੇ ਘਰਾਂ ਨੂੰ ਆ, ਕੁਰਸੀਆਂ ਨੂੰ ਪੈਂਦੇ ਆ।
ਹੂੰ ਤੁਹਾਨੂੰ ਲੱਗਦਾ ਭਾਈ ਸਾਹਿਬ ਚੁੱਕਣਗੇ, ਅੰਮ੍ਰਿਤਪਾਲ ਸਿੰਘ ਚੁੱਕਣਗੇ ਮੁੱਦਾ?
ਹਾਂ ਜੀ, ਚੱਕਣਗੇ, ਚੱਕਣਗੇ ਮੁੱਦਾ।
ਹੂੰ ਕੀ ਮਤਲਬ ਆ ਭਾਈ ਸਾਹਿਬ ਨੂੰ ਜਿਤਾਉਣਾ ਹੈ?
ਜਿਤਾਉਣਾ, ਜਿਤਾਉਣਾ ਜੀ, ਜਿਤਾਉਣਾ ਸਮੂਹ ਸੰਗਤ ਨੇ।
ਜਿਤਾਉਣਾ ਖਡੂਰ ਸਾਹਿਬ। ਬਿਲਕੁਲ। ਕੀ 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 ਰੁਝਾਨ ਹੈ ਜੀ
ਵੇਖੋ ਜੀ, ਇਹ ਸੰਗਤ ਦੇ ਹੱਥ ਵਿੱਚ ਆ ਚਾਬੀ।
ਤੁਹਾਡਾ? ਕੀ ਮੰਨਣਾ ਹੈ? ਤੁਸੀਂ ਵੀ ਵੋਟ ਪਾਉਣੀ ਹੈ।
ਅਸੀਂ ਤੇ ਆ ਸਾਰੀ ਸੰਗਤ ਦੇ ਨਾਲ ਹੀ ਆ, ਜਿੱਥੇ ਸੰਗਤ ਜਾਊਗੀ ਅਸੀਂ।
ਹੂੰ ਭਾਈ ਸਾਹਿਬ ਨੂੰ ਜਿਤਾਉਣਾ, ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾ?
ਵੇਖੋ ਜੀ, ਜਿਤਾਉਣਾ ਗੁਰੂ ਸਾਹਿਬ ਨੇ, ਗੁਰੂ ਸਾਹਿਬ ਦੀ ਕਿਰਪਾ।
ਹੂੰ ਨਹੀਂ, ਮੈਂ ਮੇਰੇ ਕਹਿਣ ਦਾ ਮਤਲਬ ਤੁਸੀਂ ਵੋਟ ਪਾਉਣੀ ਉਹਨਾਂ ਨੂੰ।
ਸਾਡਾ ਗੁਰੂ ਸਾਹਿਬ ਪਵਾ ਰਿਹਾ ਸਭ ਨੂੰ, ਸਭ ਨੂੰ, ਸਭ ਕੋ ਪਵਾਏਗਾ ਵੋਟ।
ਹੂੰ ਹੂੰ ਹੂੰ
ਸਾਡਾ ਦਸਮ ਪਾਤਸ਼ਾਹ ਉਹ ਕਿਰਪਾ ਕਰਦੇ ਸਾਗਰਾਂ ਤੇ ਉਹ ਆਪੇ ਕਿਰਪਾ ਕਰ ਦੇਣਗੇ।
ਹੂੰ ਕੀ ਬਾਬਾ ਜੀ, ਕੀ ਕਹਿਣਾ ਤੁਹਾਡਾ?
ਵਾਹਿਗੁਰੂ, ਸਾਡਾ ਵੀ ਉਹ ਕਹਿਣਾ ਅੰਮ੍ਰਿਤਪਾਲ ਸਿੰਘ ਨੂੰ ਬਣ ਗਿਆ ਹਾਂਜੀ, ਪਾਵਾਂਗੇ ਜੀ।
ਅੰਮ੍ਰਿਤਪਾਲ ਸਿੰਘ ਨੂੰ ਪਾਉਣੀ ਹੈ? ਵਾਹ ਜੀ ਵਾਹ।
ਜੋ ਧੱਕਾ ਕਰ ਰਹੇ ਨੇ ਕਹਿਤਾ, ਜੋ ਕਹਿਤਾ, ਇੱਕੋ ਪਾਰਟੀ ਸਾਰੇ, ਸਾਰਾ ਇੱਕੋ ਗਰੁੱਪ ਹੀ।
ਹੈਂ, ਅੰਮ੍ਰਿਤਪਾਲ ਸਿੰਘ ਨੂੰ ਪਾਉਣੀ ਵੋਟ?
ਹਾਂਜੀ ਹਾਂਜੀ।
ਵਾਹ ਜੀ ਵਾਹ, ਬਿਲਕੁਲ ਬਿਲਕੁਲ। ਇਹੀ ਰੁਝਾਨ ਹੈ ਫਿਲਹਾਲ। ਹੋਰ ਵੀ ਬਜ਼ੁਰਗ ਸਾਡੇ ਨਾਲ ਨੇ।
ਹਾਂਜੀ
ਕੀ ਰੁਝਾਨ ਹੈ ਇਸ ਵੇਲੇ ਖਡੂਰ ਸਾਹਿਬ ਦੀ ਸੀਟ ਦਾ?
ਭਾਈ ਖਡੂਰ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤਣਗੇ ਜੀ।
ਹੂੰ
ਸਾਡਾ ਤੇ ਇਹੀ ਆ ਸਾਰੇ ਇਲਾਕੇ ਦਾ ਹੀ ਐਤਕਾਂ ਜਿੱਤਣਗੇ ਤੇ ਹੁਣ ਯਾਦ ਕਰਵਾਉਣਾ ਵਾ, ਜਿਤਾਵਾਂਗੇ ਪੂਰਾ ਜ਼ੋਰ ਲਾ ਕੇ ਜੀ।
ਹੂੰ ਹੂੰ ਨਹੀਂ, ਪਹਿਲਾਂ ਜਿੰਨੇ ਲੋਕ ਰਹੇ, ਹੁਣ ਜਿੰਨੀਆਂ ਦਾਅਵੇਦਾਰੀਆਂ ਠੋਕੀਆਂ ਜਾ ਰਹੀਆਂ ਨੇ, ਉਹਨਾਂ ਦੇ ਉੱਤੇ ਕੋਈ ਉਮੀਦ ਨਹੀਂ
ਹਾਂਜੀ ਭਾਜੀ, ਅਸੀਂ ਹੋਰ ਕਿਸੇ ਦੇ ਮਗਰ ਤੁਰਨਾ ਨਹੀਂ, ਅਸੀਂ ਭਾਈ ਹੱਕ ਦੇ ਸੱਚ ਦੇ ਖੜੇ ਸੀ ਪੰਥ ਦੇ, ਇਹਨਾਂ ਦੇ ਨਾਲ ਖੜਾਂਗੇ।
ਪੰਥ ਤੇ ਤੁਰਨਾ। ਮੈਂ ਇੱਕ ਹੋਰ ਗੱਲ, ਪੰਥ ਦੀ ਗੱਲ ਹੀ ਚੱਲੀ ਜੇ, ਪੰਥਕ ਪਾਰਟੀ ਵੀ ਖੜੀ ਹੈ, ਵਿਰਸਾ ਸਿੰਘ ਵਲਟੋਹਾ ਖੜੋਤੇ ਨੇ, ਉਹਨਾਂ ਦੇ ਉੱਤੇ ਕੋਈ ਭਰੋਸਾ ਨਹੀਂ?
ਭਾਜੀ ਨਹੀਂ, ਕੋਈ ਇੰਨੇ ਚਿਰ ਦਾ ਨਹੀਂ, ਪਹਿਲਾਂ ਇਹਨਾਂ ਬਾਦਲ ਹੋਣਾ ਨਾਲ ਰਹੇ ਕੀ ਕੀਤਾ ਵਾ, ਹੁਣ ਇਹਨਾਂ ਬੰਦੀ ਸਿੰਘਾਂ ਦਾ ਲੈ ਕੇ ਤੁਰੇ ਫਿਰਦੇ, ਪਹਿਲਾਂ ਇਹ ਕਿੱਥੇ ਸੁੱਤੇ ਸੀ, ਉਦੋਂ ਨਹੀਂ ਇਹਨਾਂ ਨੇ ਸੋਚਿਆ। ਜੇ ਹੁਣ ਭਾਈ ਅੰਮ੍ਰਿਤਪਾਲ ਖੜਾ ਤੇ ਹੁਣ ਕਿਉਂ ਉਹ ਮੁੱਦਾ ਲੈ ਕੇ ਵੋਟਾਂ ਮੰਗਣ ਦਾ ਕਰਕੇ ਖੜੇ ਆ, ਪਰ ਨਹੀਂ ਇਹਨਾਂ ਦੇ ਬਲਟੋਏ ਹੁਣ ਵੋਟਾਂ ਨਹੀਂ ਪਾਵਾਂਗੇ।
ਹੂੰ
ਹਾਂਜੀ, ਅਸੀਂ ਵੋਟਾਂ ਭਾਈ ਅੰਮ੍ਰਿਤਪਾਲ ਸਿੰਘ।
ਵਿਰਸਾ ਸਿੰਘ ਵਲਟੋਹਾ ਨੇ ਤਾਂ ਇੱਥੋਂ ਤੱਕ ਕਹਿ ਦਿੱਤੀ ਕਿ ਗੱਲਬਾਤ ਅੰਦਰੋਂ ਆਰ ਐਸ ਐਸ ਦੀ ਜੁੜੀ ਪਈ ਹੈ।
ਭਾਜੀ ਬਿਲਕੁਲ ਨਹੀਂ, ਆਰ ਐਸ ਦੇ ਹੁੰਦੇ ਤੇ ਡਿਬਰੂਗੜ੍ਹ ਕਿਉਂ ਜੇਲ੍ਹ ਸਿੱਟਦੇ? ਬਿਲਕੁਲ ਸਭ ਝੂਠ ਵਾ। ਜੇ ਉਹ ਹੁੰਦੇ ਆਰ ਐਸ ਦੇ ਕਿਉਂ ਉੱਥੇ ਜਾਂਦੇ? ਇਹਨਾਂ ਨੇ ਇਸੇ ਇਹਨਾਂ ਦਾ ਡਰ ਹੈ, ਸੱਚਾਈ ਹੈ, ਇਹ ਨਸ਼ਾ ਛਡਾਊ ਆ, ਬੱਚਿਆਂ ਨੂੰ ਬਚਾਉਂਦੇ ਆ, ਮਗਰ ਜਨਤਾ ਪਬਲਿਕ ਤੁਰੀ ਆ, ਇਸੇ ਕਰਕੇ ਇਹਨਾਂ ਜੇਲ੍ਹ ਸਿੱਟਿਆ। ਕੋਈ ਗਾਂਹ ਨਾ ਕਰਨ ਤੁਰਨ, ਜਿਹੜਾ ਕੋਈ ਸਿੱਖ ਆਵਾਜ਼ ਉਠਾਉਂਦਾ ਤਾਂ ਉਹਨੂੰ ਦਬਾਉਂਦੇ ਆ।
ਬਿਲਕੁਲ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਖਡੂਰ ਸਾਹਿਬ ਦੀ ਸੀਟ ਦਾ ਕੀ ਰੁਝਾਨ ਹੈ ਭਾਈ ਸਾਹਿਬ?
ਨਹੀਂ, ਜ਼ੋਰ ਪੂਰਾ ਵਾ ਜੀ ਆਪਣਾ ਵੀ।
ਭਾਈ ਸਾਹਿਬ ਨੂੰ ਜਿਤਾਉਣਾ?
ਹਾਂ, ਭਾਈ ਸਾਹਿਬ ਨੂੰ ਜਿਤਾਵਾਂਗੇ ਜੀ ਬਿਲਕੁਲ।
ਨਹੀਂ, ਮੈਨੂੰ ਇੱਕ ਗੱਲ ਸਮਝਾਓ, ਇਹ ਤਾਂ ਆਪਾਂ ਗੱਲ ਕਰ ਲਈ, ਹਰ ਕੋਈ ਮੋਸਟਲੀ ਆਹੀ ਗੱਲ ਕਹਿ ਰਿਹਾ, ਜ਼ਰੂਰੀ ਹੈ ਜਿਤਾਉਣਾ?
ਹੂੰ ਦੇਖੋ, ਜੇ ਤਾਂ ਆਪਣੀ ਕੌਮ ਨੂੰ ਬਚਾਉਣਾ, ਕਿਉਂਕਿ ਅ, ਸਾਰੀਆਂ ਪਾਰਟੀਆਂ ਚੈੱਕ ਕਰਕੇ ਦੇਖ ਲਈਆਂ ਵਾ, ਠੀਕ ਹੈ ਨਾ?
ਹੂੰ
ਤੇ ਇਹ ਦੇਖੋ, ਇਹਨਾਂ ਨੇ ਕੋਈ ਮਾੜਾ ਕੰਮ ਨਹੀਂ ਕੀਤਾ। ਇਹਨਾਂ ਨੇ ਲੋਕਾਂ ਦੇ ਬੱਚਿਆਂ ਨੂੰ ਨਸ਼ੇ ਤੋਂ ਛੁਡਾ ਕੇ ਸਿੱਖੀ ਦੇ ਬਾਣੇ ਵੱਲ ਨੂੰ ਕੀਤਾ ਵਾ। ਇਹ ਕੋਈ ਮਾੜਾ ਕੰਮ ਨਹੀਂ ਹੈਗਾ, ਬਹੁਤ ਵਧੀਆ ਕੰਮ ਆ, ਠੀਕ ਆ। ਪਰ ਇਹ ਸਰਕਾਰਾਂ ਦੇ ਇਹ ਚੀਜ਼ ਪਸੰਦ ਨਹੀਂ ਆਈ, ਕਿਉਂਕਿ ਉਹਨਾਂ ਦਾ ਉਹਨਾਂ ਦਾ ਕੰਮ ਬੰਦ ਹੋ ਰਿਹਾ, ਕਿਉਂਕਿ ਸਾਰਿਆਂ ਦੇ ਹੱਥ ਰਲੇ ਹੋਏ ਆ ਜੀ। ਸੋ ਇਸ ਕਰਕੇ ਇਹਨਾਂ ਨੂੰ ਲਿਆਉਣਾ ਬਹੁਤ ਜ਼ਰੂਰੀ ਜੇ ਆਪਣੀ ਕੌਮ ਦੀ ਰਾਖੀ ਕਰਨ ਵਾਸਤੇ, ਮ- ਕਿਉਂਕਿ ਇਹਨਾਂ ਤੋਂ ਬਿਹਤਰ ਬੰਦਾ ਕੋਈ ਹੋਰ ਨਹੀਂ ਹੈਗਾ।
ਕੌਮ ਕੌਮ ਦੀ ਤੁਸੀਂ ਗੱਲ ਕੀਤੀ, ਪੰਥ ਦੀ ਆਪਾਂ ਗੱਲ ਕਰਦੇ ਹਾਂ। ਜੇ ਪੰਥ ਬਚਾਉਣਾ, ਕੌਮ ਬਚਾਉਣੀ ਹੈ, ਪੰਥਕ ਪਾਰਟੀ ਤਾਂ ਆਪ ਖੜੋਤੀ ਹੈ, ਵਿਰਸਾ ਸਿੰਘ ਵਲਟੋਹਾ ਆ ਕੇ ਖੜੇ ਨੇ, ਉਹਨਾਂ ਤੇ ਭਰੋਸਾ ਹੈ ਨਹੀਂ?
ਉਹਨਾਂ ਬਾਰੇ ਸਾਨੂੰ ਇੰਨਾ ਕੋਈ, ਕਿਉਂਕਿ ਉਹ ਉਹ ਚਿਹਰਾ ਅਸੀਂ ਕਹਿ ਲਓ ਵੀ ਜਿੰਨਾ ਇਹ ਲੋਕਾਂ ਦੇ ਵਿੱਚ ਵਿਚਰੇ ਆ, ਲੋਕਾਂ ਦੇ ਵਿੱਚ ਖੜ ਕੇ, ਲੋਕਾਂ ਦੇ ਵਿੱਚ ਕਰਕੇ, ਜੋ ਮਤਲਬ ਜੋ ਮੈਂ ਤੁਹਾਨੂੰ ਦੱਸਣ ਡਿਆ ਵੀ ਇਹ ਇਹਨਾਂ ਵਰਗਾ ਕੰਮ ਹੋਰ ਕਰ ਨਹੀਂ ਸਕਦਾ ਕੋਈ।
ਅਕਾਲੀ ਦਲ ਤੇ ਕੋਈ ਭਰੋਸਾ ਨਹੀਂ?
ਨਹੀਂ ਜੀ, ਉਹ ਸਾਰੇ ਚੈੱਕ ਕਰਕੇ ਦੇਖੋ ਕੀ ਕੀਤਾ ਉਹਨਾਂ ਨੇ, ਕੁਛ ਨਹੀਂ ਕੀਤਾ ਅਜੇ ਤੱਕ, ਠੀਕ ਆ। ਸੋ ਇਹਨਾਂ ਦੇ ਅ- ਅਸੀਂ ਤਾਂ ਇਹਨਾਂ ਦੇ ਨਾਲ ਖੜੇ ਆ ਜੀ, ਦਿਲੋਂ ਖੜੇ ਆ।
ਠੀਕ, ਬਿਲਕੁਲ।
ਹਾਂ, ਬਿਲਕੁਲ।
ਬਾਬਾ ਜੀ, ਕੀ ਕੀ ਹਿਸਾਬ ਕਿਤਾਬ ਹੈ ਹੁਣ, ਕਿਹਨੂੰ ਜਿਤਾਉਣਾ?
ਤੁਸੀਂ ਕਿਹਨੂੰ ਵੋਟ ਪਾਓਗੇ ਭਾਈ ਅੰਮ੍ਰਿਤ?
ਬਹੁਤ ਵੋਟ ਪੈਣੀ ਆ ਜੀ, ਤੁਸੀਂ ਛੱਡੋ।
ਮੇਨ ਤੁਸੀਂ ਚਲੋ ਬਜ਼ੁਰਗ ਹੋ, ਤੁਹਾਨੂੰ
ਅੰਮ੍ਰਿਤਪਾਲ ਸਿੰਘ ਨੂੰ?
ਹਾਂਜੀ, ਘੱਟ ਤੋਂ ਘੱਟ ਤਿੰਨ ਲੱਖ ਵੋਟ ਤੇ ਜਿੱਤੂਗਾ।
ਬਾਬਾ ਜੀ, ਉਹਨਾਂ ਦੇ ਆਪੋਜ਼ਿਟ ਪੰਥਕ ਧਿਰ ਵੀ ਤਾਂ ਖੜੋਤੀ ਆ, ਪੰਥਕ ਪਾਰਟੀ ਵੀ ਖੜੀ ਆ ਸ਼੍ਰੋਮਣੀ ਅਕਾਲੀ
ਉਹ ਪੰਥ ਪਾਰਟੀ, ਉਹ ਬਾਦਲਾਂ ਨੂੰ ਛੱਡ ਪਰੇ, ਉਹ ਪੰਥ ਥੋੜੋ ਆ, ਉਹ ਤਾਂ ਨਰਕ ਵਾ।
ਉਹ ਤਾਂ ਕਹਿੰਦੇ ਕਿ ਪ- ਪੰਥਕ ਪਾਰਟੀ ਅਸੀਂ ਆ।
ਹਾਂ, ਨਰਕ ਵਾ, ਪੰਥ ਵਾ ਉਹ।
ਹੂੰ
ਉਹ ਪੰਥ ਕਿੱਥੋਂ ਆ?
ਹੂੰ
ਹੂੰ
ਸਾਰਾ ਜੋ ਸਮੈਕ ਜੋ ਇਹਨਾਂ ਨੇ ਇੱਥੇ ਖਿਲਾਰਤੀ ਪ-
ਨੇ ਜਿਨ੍ਹਾਂ ਨੂੰ ਲੈ ਕੇ ਪਾਓਗੇ ਭਾਈ
ਬੜਾ ਤਗੜਾ ਬਿਆਨ ਆ ਬਾਬਾ ਜੀ।
ਪੰਜਾਬ ਦੇ ਵਿੱਚ। ਹਾਂ, ਅਸੀਂ ਤਾਂ ਕਹਿੰਦੇ ਆ ਪੰਜਾਬ ਦੇ ਵਿੱਚ ਮਜੀਠੀਏ ਰਹਿੰਦੇ ਨੇ, ਕਿੰਨੀ ਖਿਲਾਰੀ ਆ।
ਹੂੰ
ਹੂੰ
ਸਾਡੇ ਤੇ ਤੋਪ ਚਲਾ ਦੇਣ ਜਿਹੜੀ ਚਲਾਉਣੀ ਆ।
ਹੂੰ ਤੁਹਾਨੂੰ ਲੱਗਦਾ ਅੰਮ੍ਰਿਤਪਾਲ ਜਦੋਂ ਆਉਣਗੇ, ਜਦੋਂ ਉਹਨਾਂ ਨੂੰ ਲਿਆਂਦਾ ਜਾਊਗਾ ਇੱਥੇ ਚੋਣ ਮੈਦਾਨ 'ਚ,
ਹੂੰ
ਹਾਂਜੀ ਹਾਂਜੀ,
ਉਹ ਲੋਕਾਂ ਦੀ ਜ਼ਿੰਦਗੀ ਸੁਖਾਲੀ ਕਰ ਸਕਣਗੇ?
ਕਰਨਗੇ, ਕਰਨਗੇ ਜ਼ਰੂਰ, ਬਹੁਤ ਕਰੂ ਬੰਦਾ ਉਹ।
ਅੱਛਾ, ਇਹ ਗੱਲ ਤਾਂ ਬਈ ਵਿਰਸਾ ਸਿੰਘ ਵਲਟੋਹਾ ਹੋਰੀ
ਕੋਈ ਵਿਚਾਰਾ ਕੰਮ ਮਾੜਾ ਥੋੜੋ ਕਰਦਾ ਸੀ, ਅੰਮ੍ਰਿਤ ਹੀ ਛਕਾਉਂਦਾ ਸੀ ਮੁੰਡਿਆਂ ਨੂੰ।
ਅਸੀਂ
ਕਿੰਨਾ ਨਸ਼ੇ ਦਾ ਫਰਕ ਪੈ ਗਿਆ।
ਸਿੰਘਾਂ ਦੇ ਮੁੱਦਿਆਂ ਤੇ ਗੱਲ
ਜਦੋਂ ਸਾਡੇ ਪਿੰਡ ਵੀ ਆਇਆ ਉਹ,
ਨਹੀਂ ਫਿਰ ਅੰਦਰ ਅੰਦਰ ਕਾਨੂੰ। ਹੂੰ
ਨੇ ਸਿੱਖਾਂ ਦੇ ਉਹਨਾਂ ਤੇ
ਬਹੁਤ ਮੁੰਡੇ ਨਸ਼ਿਆਂ ਤੋਂ ਹਟ ਗਏ, ਇੱਥੇ ਖਾਂਦੇ ਸਮੈਕ।
ਇਹ ਦੋਨੋਂ ਪਾਸੇ ਵੋਟ ਵੀ ਵੰਡੀ ਜਾ
ਉਹਨੇ ਐਸਾ ਸਮਝਾਇਆ, ਉਹ ਮੁੰਡੇ ਸਮੈਕ ਖਾਣੋਂ ਹਟ ਗਏ। ਉਹ ਕੋਈ ਮਾੜੀ ਗੱਲ ਥੋੜੋ ਕਹਿੰਦਾ ਸੀ?
ਹੂੰ
ਮਾੜੀ ਗੱਲ ਨਹੀਂ ਉਹ ਕਹਿੰਦਾ ਸੀ। ਉਹ ਕਹਿੰਦੇ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ।
ਅੱਜ ਅੱਜ ਜਦੋਂ ਅੱਜ ਅੱਜ ਜਦੋਂ ਪ੍ਰਚਾਰ ਕੀਤਾ ਜਾ ਰਿਹਾ ਹੈ, ਭਾਈ ਸਾਹਿਬ ਦਾ ਵੀ ਪ੍ਰਚਾਰ ਚੱਲਦਾ ਪਿਆ, ਤੇ ਉਹੀ ਬਾਦਲਾਂ ਦੀ ਜਿਹੜੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਉਹ ਵੀ ਕਹਿੰਦੇ ਕਿ ਅਸੀਂ ਬੰਦੀ ਸਿੰਘਾਂ ਦਾ ਮੁੱਦਾ ਚੱਕਾਂਗੇ, ਅਸੀਂ ਨਸ਼ਿਆਂ ਦਾ ਮੁੱਦਾ ਚੱਕਾਂਗੇ।
ਹਾਂਜੀ ਹਾਂਜੀ, ਨਹੀਂ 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 ਨਹੀਂ, ਕਹਿ ਤੁਸੀਂ ਤਾਂ ਕਰਨ ਵਾਲੇ ਆ ਤੇ ਚੁੱਕਣਾ ਕਿੱਥੋਂ ਆ?
ਕਿਹਨੂੰ ਪਾਉਂਗੇ?
ਅੱਛਾ,
ਖਿਲਾਰਨ ਵਾਲੇ ਅਸਲੀ ਉਹ ਆ ਬਾਦਲਾ।
ਹੂੰ ਠੀਕ, ਬਿਲਕੁਲ।
ਹੂੰ, ਠੀਕ ਹੈ, ਸ਼ੁਕਰੀਆ ਜੀ। ਅੰਕਲ, ਕੀ ਨਾਮ ਤੁਹਾਡਾ ਜੀ?
ਨਸ਼ਾ ਹੁਣ ਗੱਲ ਜਿਹੜੀ ਸੱਚੀ ਆ, ਸਾਨੂੰ ਉੱਥੇ ਕਿਹੜਾ ਵੀ ਖਾਣ ਲੱਗਾ ਕੋਈ
ਬਾਬਾ ਐਕਸਪੀਰੀਅੰਸ ਹੋਣਾ
ਹੂੰ
ਬਈ। ਜੋ ਮਜੀਠੀਏ ਨੇ ਕੀਤਾ, ਸਰੀਰ ਨੇ ਕੀਤਾ, ਲਿਆਣ ਕੇ ਨਸ਼ਾ ਅੱਗ ਲਾਤੀ ਪੰਜਾਬ ਦੇ ਵਿੱਚ, ਮੁੰਡਿਆਂ ਦਾ ਜਲਤ ਗਾਲ ਕੇ ਰੱਖਤੀ ਆ।
ਮੇਨ ਕਿਹੜੇ ਮੁੱਦੇ ਨੇ ਪਿੰਡ ਦੇ, ਕਿਹੜੇ ਮੁੱਦੇ ਨੇ, ਹਲਕੇ ਦੇ ਕਿਹੜੇ ਮੁੱਦੇ? ਅੱਛਾ, ਮੇਨ ਜਿਹੜਾ ਪਿੰਡ ਹੈਗਾ ਹੈ ਜਾਂ ਫਿਰ ਹਲਕਾ ਵਾ ਆਪਣਾ?
ਇਹ ਹਾਲਾਤ ਨੇ ਫਿਲਹਾਲ ਖਡੂਰ ਸਾਹਿਬ ਦੇ, ਲੋਕ ਅੱਕੇ ਪਏ ਨੇ ਪ੍ਰਤੀਤ ਹੋ ਰਹੇ ਨੇ ਔਰ ਭਾਈ ਸਾਹਿਬ ਦਾ ਆਉਣਾ ਉਹਨਾਂ ਵਾਸਤੇ ਵੀ ਬੇਹੱਦ ਜ਼ਰੂਰੀ ਹੋ ਗਿਆ ਔਰ ਇਸ ਜ਼ਰੂਰਤ ਦੇ ਵਿੱਚ ਭਾਈ ਸਾਹਿਬ ਦਾ ਆਉਣਾ ਉਹਨਾਂ ਦੇ ਵਾਸਤੇ ਸੁਖਾਲਾ ਜ਼ਰੂਰ ਪ੍ਰਤੀਤ ਹੋ ਰਿਹਾ, ਪਰ ਸਿਆਸੀ ਰੁਝੇਵਾਂ ਕੀ ਕਹਿੰਦਾ ਉਹ ਆਉਂਦੇ ਸਮੇਂ ਕਰਨਾ 'ਚ ਪਤਾ ਲੱਗਦਾ ਰਹੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.